ਹਾਂਜੀ ਗੱਲ ਕਰਾਂ ਕਿ ਅੱਜ ਤੁਹਾਡੇ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ ਵਾ, ਆਮ ਪਬਲਿਕ ਨੂੰ, ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕੀ ਕਰਨਾ ਚਾਹੁੰਦੇ ਹੋ ਇਲੈਕਸ਼ਨ ਦੇ ਟਾਈਮ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ, ਔਰ ਸਮੁੱਚੀ ਏਕਤਾ ਪਾਰਟੀ, ਗੁਰਮੀਤ ਲਾਲ ਬਿੱਟੂ ਅਤੇ ਸਾਡੇ ਨਾਲ ਸਤੀਸ਼ ਨਾਹਰ ਜੀ, ਤੇ ਮੈਂ ਸਮਝਦਾ ਕਿ ਸਾਂਝੇ ਤੌਰ ਤੇ ਕਰੋ ਰੋਡ ਸ਼ੋਅ ਕੱਢਿਆ ਔਰ ਲਗਾਤਾਰ ਵੋਟਰਾਂ ਨੂੰ ਸਮਝਾਇਆ ਜਾ ਰਿਹਾ ਹੈ ਕਿ ਕਾਂਗਰਸ ਕੋਲੋਂ ਬਚੋ, ਅਕਾਲੀਆਂ ਕੋਲੋਂ ਬਚੋ, ਬੀਜੇਪੀ ਸੰਗਤ ਝਾੜੂ ਤੇ ਪੰਜਾ ਇੱਕੋ ਹੈਗੇ ਆ। ਇਹੀ ਅਸੀਂ ਬੇਨਤੀ ਕਰਦੇ ਹਾਂ ਸ਼ਹਿਰ ਨਿਵਾਸੀਆਂ ਨੂੰ, ਦੇਖੋ ਕਿ ਪੱਚੀ ਸਾਲ ਤੋਂ ਆਪਾਂ ਨੂੰ ਕਪੂਰਥਲੇ ਰਾਣਾ ਗੁਰਜੀਤ ਸਿੰਘ ਨੇ ਕੁਛ ਨਹੀਂ ਦਿੱਤਾ। ਅੱਜ ਵੀ ਆਪਾਂ ਜਿਹੜੀ ਸੜਕਾਂ ਤੇ ਖੜੇ, ਪਹਿਲੀਆਂ ਦੇਣ ਹੈਗੀਆਂ ਵਾ, ਨਾ ਰਾਣਾ ਗੁਰਜੀਤ ਸਿੰਘ ਨੇ ਕੋਈ ਸੜਕ ਬਣਾਈ, ਨਾ ਕੋਈ ਵਿਕਾਸ ਕੀਤਾ, ਨਾ ਕੋਈ ਬੱਚੇ ਲਵਾਏ, ਨਾ ਕਿਸੇ ਨੂੰ ਨੌਕਰੀ ਲਵਾਇਆ। ਕੀਤਾ ਕੀ ਹੈ? ਜੇ ਇਹ ਕਹਿੰਦਾ ਨਾ ਕਿ ਮੈਂ ਨਸ਼ਿਆਂ ਦੇ ਖਿਲਾਫ ਹੈਗਾ, ਤੇ ਪੱਚੀ ਸਾਲਾਂ ਦੇ ਵਿੱਚ ਕਪੂਰਥਲੇ ਵਿੱਚ ਜਿੰਨੇ ਕਰਪਟ ਨਸ਼ੇੜੀ ਹੈਗੇ ਸੀਗੇ ਜਾਂ ਚਿੱਟਾ ਵੇਚਣ ਵਾਲੇ ਹੈਗੇ ਸੀਗੇ, ਫਿਰ ਇਹਨੇ ਕਿਉਂ ਨਹੀਂ ਮਦਦ ਕੀਤੀ? ਫਿਰ ਇਹਨੇ ਕਿਉਂ ਨਹੀਂ ਜੇਲ੍ਹਾਂ ਸੁੱਟਿਆ? ਇਸ ਕਰਕੇ ਏਕਤਾ ਪਾਰਟੀ ਨੂੰ ਝੰਡਾ ਜਿਹੜਾ ਬੁਲੰਦ ਕੀਤਾ ਪਿਆ ਵਾ। ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਅਸੀਂ ਸਰਦਾਰ ਪਰਮਜੀਤ ਸਿੰਘ ਲਈ ਹੈ, ਉਹ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਆਮ ਜਨਤਾ ਪਾਰਟੀ ਔਰ ਏਕਤਾ ਪਾਰਟੀ ਸਾਂਝੇ ਤੌਰ ਤੇ, ਮੈਂ ਸਮਝਦਾ ਇਹਨਾਂ ਲੀਡਰਾਂ ਦੇ ਖਿਲਾਫ ਇਹ ਲੜਾਈ ਅਮੀਰ ਦੀ ਤੇ ਗਰੀਬ ਦੀ ਹੋਊਗੀ। ਜੇ ਵਾਕਈ ਕਹਿੰਦੇ ਅਸੀਂ ਪੱਚੀ ਸਾਲ ਤੋਂ ਹੈਗੇ ਆ, ਰਾਣਾ ਗੁਰਜੀਤ ਸਿੰਘ ਨੂੰ ਚੈਲੰਜ ਕਰਦਾ, ਬਗੈਰ ਪੈਸੇ ਤੋਂ ਮੇਰੇ ਸਾਹਮਣੇ ਖੜਾ ਹੋ ਕੇ ਦੱਸ ਤੇ ਤੇ ਲੱਗਦੀ ਪਰ ਤੈਨੂੰ ਕਿੰਨੀਆਂ ਵੋਟਾਂ ਪੈਂਦੀਆਂ, ਸਾਨੂੰ ਕਿੰਨੀਆਂ ਵੋਟਾਂ ਪੈਂਦੀਆਂ। ਇਹ ਸਾਡੀ ਕਪੂਰਥਲੇ ਵਾਲਿਆਂ ਨੂੰ ਅਪੀਲ ਹੈਗੀ ਹੈ।
ਜੇ ਗੱਲ ਕਰੀਏ ਪਿਛਲੇ ਪੱਚੀ ਸਾਲਾਂ ਤੋਂ ਕਿਸੇ ਵੀ ਪਾਰਟੀ ਵੱਲੋਂ ਕਹਿ ਲਓ ਕਿ ਜਿਹੜੇ ਕਿ ਇਹ ਰਵਾਇਤੀ ਪਾਰਟੀ ਦੇ ਖਿਲਾਫ ਝੰਡਾ ਬੁਲੰਦ ਨਹੀਂ ਕੀਤਾ ਗਿਆ, ਤੇ ਤੁਹਾਡੇ ਵੱਲੋਂ ਐਤਕੀ ਤੋਂ ਇਹ ਕੀ ਕਰਨਾ ਚੁੱਕਿਆ ਗਿਆ?
ਦੇਖੋ ਜੀ, ਅਸੀਂ ਤੇ ਬਾਰ-ਬਾਰ ਨਸ਼ਿਆਂ ਦੇ ਖਿਲਾਫ ਲੋਕਾਂ ਨੂੰ ਪਹਿਲਾਂ ਵੀ ਅਪੀਲ ਕਰਦੇ ਹਾਂ। ਪੱਚੀ ਸਾਲ ਚ ਲੋਕ ਕਪੂਰਥਲਾ ਲੁੱਟਿਆ ਗਿਆ, ਕੁੱਟਿਆ ਗਿਆ ਵਾ। ਹੁਣ ਮੈਂ ਸਮਝਦਾ ਕਪੂਰਥਲੇ ਨੂੰ ਇੱਕ ਸੁਨਹਿਰੀ ਮੌਕਾ ਹੈਗਾ। ਇਸ ਕਪੂਰਥਲੇ ਨੂੰ ਆਜ਼ਾਦੀ ਦਵਾਈ ਹੈ, ਜਿੱਦਾਂ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਤੇ ਆਪਾਂ ਨੂੰ ਆਜ਼ਾਦੀਆਂ ਮਿਲੀਆਂ ਸੀ ਨਾ, ਇਸੇ ਤਰ੍ਹਾਂ ਹੀ ਰਾਣਾ ਗੁਰਜੀਤ ਸਿੰਘ ਨੂੰ ਭੇਜ ਕੇ ਮੈਂ ਸਮਝਦਾ ਕਪੂਰਥਲੇ ਨੂੰ ਆਜ਼ਾਦੀ ਮਿਲੂਗੀ ਔਰ ਇੱਕ ਨਵਾਂ ਕਪੂਰਥਲਾ ਇੱਕ ਪੈਦਾ ਹੋਊਗਾ ਔਰ ਨਵਾਂ ਕੋਈ ਐਮਐਲਏ ਪੈਦਾ ਕਰਕੇ ਵੀ ਕਾਗਜ਼ ਲਵਾਂਗੇ, ਨੌਕਰੀਆਂ ਬੱਚਿਆਂ ਨੂੰ ਅਸੀਂ ਦੇਵਾਂਗੇ। ਇਹ ਸਾਡਾ ਜਿਹੜਾ ਏਜੰਡਾ ਹੈ।
ਹੁਣ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਖਡੂਰ ਸਾਹਿਬ ਦੇ?
ਮੈਂ ਖਡੂਰ ਸਾਹਿਬ ਦੇ ਵੋਟਰਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ, ਝਾੜੂ ਪੰਜਾ ਇਕੱਠਾ ਵਾ, ਇਹਨਾਂ ਦਾ ਖਾਣਾ ਪੀਣਾ ਇਕੱਠਾ ਹੈਗਾ। ਇਹ ਜਿਹੜੇ ਸਾਥੀਆਂ ਕੋਲੋਂ ਬਚ ਕੇ, ਸਾਰੇ ਉਮੀਦਵਾਰਾਂ ਕੋਲੋਂ ਬਚ ਕੇ, ਏਕਤਾ ਪਾਰਟੀ ਦਾ ਸੁੱਚਾ ਸਾਫ ਸੁਥਰਾ ਕੈਂਡੀਡੇਟ ਜੋ ਕਿ ਅਸੀਂ, ਮੈਂ ਖੁਦ ਤੇਤੀ ਸਾਲਾਂ ਸੇਵਾ ਕਰਦਾ, ਸਤੀਸ਼ ਨਾਹਰ ਜਿਹੜਾ ਉਹ ਤੇਤੀ ਸਾਲਾਂ ਸੇਵਾ ਕਰਦਾ ਪਿਆ ਵਾ। ਸਾਡੀ ਸੇਵਾ ਨੂੰ ਮੁੱਖ ਰੱਖ ਕੇ ਇੱਕ ਇੱਕ ਵੋਟ ਜਿਹੜੀ ਖਡੂਰ ਸਾਹਿਬ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਰ, ਕੀ ਨਾਮ ਹੈ ਤੁਹਾਡਾ?
ਪਰਮਜੀਤ ਸਿੰਘ।
ਕਿਹੜੇ ਹਲਕੇ ਤੋਂ ਖੜੇ ਹੋ ਰਹੇ?
ਖਡੂਰ ਸਾਹਿਬ ਹਲਕੇ ਤੋਂ ਜੀ।
ਹਾਂਜੀ ਪ੍ਰਧਾਨ ਜੀ, ਕਿਹੜਾ ਸਿਨੈਰੀਓ ਤੁਸੀਂ ਐਤਕੀ ਰੈਲੀ ਕੀਤਾ ਹੈਗਾ ਵੀ ਲੋਕਾਂ ਦੇ ਵਿੱਚ ਲੋਕਾਂ ਨੂੰ ਵੋਟ ਪਾਉਣ?
ਵੋਟਰਾਂ ਨੂੰ ਅਪੀਲ ਕਰਦੇ ਆ ਕਿ ਇਹ ਨਸ਼ੇ ਦਾ ਕੋਹੜ ਆ ਜਿਹੜਾ, ਇਹਨੂੰ ਖਤਮ ਕਰਨ ਦੇ ਵਿੱਚ ਜਨਤਾ ਸਾਡਾ ਸਹਿਯੋਗ ਦੇਵੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਨਸ਼ੇ ਦਾ ਕੋਹੜ ਜਿਹੜਾ ਆਪਾਂ ਪੰਜਾਬ ਤੋਂ ਕੱਢ ਸਕੀਏ। ਨਸ਼ੇ ਦਾ ਕੋਹੜ ਵੋਟਰ ਜਨਤਾ ਸਾਥ ਦੇਵੇ ਤੇ ਨਿਕਲੂਗਾ। ਇਹ ਲੀਡਰਾਂ ਨੇ ਪ੍ਰਸ਼ਾਸਨ ਦੇ ਹੱਥ ਬੰਨ੍ਹੇ ਆ। ਇਹ ਲੀਡਰ ਚਾਹੁਣ ਨਸ਼ਾ ਚੌਵੀ ਘੰਟੇ 'ਚ ਖਤਮ ਕਰ ਸਕਦੇ ਆ। ਨਸ਼ਾ ਵਿਕਦਾ ਲੀਡਰਾਂ ਦੀ ਸ਼ਹਿ ਨਾਲ। ਚਿੱਟਾ ਲਿਆਂਦਾ ਮਜੀਠੀਏ ਨੇ। ਵੇਖੋ, ਸਿਮਰਨਜੀਤ ਨੇ ਕਿਹਾ ਸੀ ਕਿ ਸਾਡਾ ਰਵੇ ਕੱਖ ਨਾ, ਐਸੀ ਮਾਲਕ ਨੇ ਸੁਣੀ, ਉਹਨਾਂ ਦਾ ਵਾਕਿਆ ਹੀ ਰਿਹਾ ਹੀ ਕੱਖ ਨਹੀਂ। ਦੇਖੋ, ਨਸ਼ਾ ਕੋਈ ਪੈਦਾ ਕੀਤਾ ਸਰਕਾਰਾਂ ਨੇ, ਪ੍ਰਸ਼ਾਸਨ ਨੂੰ ਖੁੱਲ੍ਹ ਦੇਣ ਤੇ ਚੌਵੀ ਘੰਟੇ 'ਚ ਮੈਂ ਸਮਝਦਾ ਨਸ਼ਾ ਪ੍ਰਸ਼ਾਸਨ ਖਤਮ ਕਰ ਸਕਦਾ।
ਇੱਕ ਤਰੀਕ ਨੂੰ ਵੋਟਾਂ ਪੈਣੀਆਂ, ਤੁਹਾਡੀ ਕੀ ਅਪੀਲ ਆ?
ਸਾਡੀ ਅਪੀਲ ਇਹ ਹੀ ਆ ਕਿ ਟਾਰਚ ਦਾ ਨਿਸ਼ਾਨ ਆ।
ਨਾਥ ਸਾਹਿਬ, ਅੱਜ ਤੁਸੀਂ ਰੋਡ ਮਾਰਚ ਕਰ ਰਹੇ ਹੋ, ਕੀ ਕਹਿਣਾ ਵਾ?
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ ਦੱਸਦਾ ਵਾਂ। ਮੈਂ ਸਤੀਸ਼ ਕੁਮਾਰ ਨਾਹਰ, ਭਾਰਤੀ ਆਮ ਜਨਤਾ ਪਾਰਟੀ ਪ੍ਰਧਾਨ, ਜੋ ਅੱਜ ਰੋ- ਰੋਡ ਮਾਰਚ ਕਰ ਰਹੇ ਹਾਂ, ਅਸੀਂ ਇਹ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਪਿਛਲੇ ਸੱਤਰ ਬਹੱਤਰ ਤੋਂ ਸਾਲਾਂ ਤੋਂ ਸਰਮਾਏਦਾਰ ਪਾਰਟੀਆਂ ਨੇ ਰਾਜ ਕੀਤਾ ਵਾ। ਹੁਣ ਦੀ ਲੜਾਈ ਆ ਅਮੀਰ ਤੇ ਗਰੀਬ ਦੀ ਆ। ਹੁਣ ਵੀ ਜਾਗ ਜੋ, ਜੇ ਤੁਸੀਂ ਕਪੂਰਥਲਾ ਨੂੰ ਜਾਂ ਪੰਜਾਬ ਨੂੰ ਬਚਾਉਣਾ ਵਾ ਤੇ ਜਾ ਕੇ ਇਮਾਨਦਾਰ ਕੈਂਡੀਡੇਟ ਨੂੰ ਵੋਟ ਪਾਓ ਅਤੇ ਲੋਕ ਸਭਾ ਦੇ ਵਿੱਚ ਸਹੀ ਬੰਦੇ ਨੂੰ ਭਜਾਓ।
ਤਾਂ ਰਵਾਇਤੀ ਪਾਰਟੀ ਦੇ ਉੱਤੇ ਤੁਸੀਂ ਕੀ ਆਪਣਾ ਤੁਹਾਡੀ ਟਿੱਪਣੀ ਹੈ?
ਤੁਸੀਂ ਦੇਖੋ, ਦੋ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਆਮ ਆਦਮੀ ਪਾਰਟੀ ਨੂੰ। ਉਹ ਮੇਰੇ ਖਿਆਲ ਦੇ ਵਿੱਚ ਪੰਜਾਬ ਦੇ ਵਿੱਚ ਗੁੰਡਾਗਰਦੀ ਸ਼ਰੇਆਮ ਨੰਗਾ ਨਾਚ ਨੱਚ ਰਿਹਾ ਜੀ। ਗੋਲੀਬਾਰੀ ਐਵੇਂ ਚੱਲਦੀ ਆ ਜਿਵੇਂ ਦਾਰੂ ਪਟਾਕੇ ਚੱਲਦੇ ਆ। ਨਸ਼ਾਖੋਰੀ ਇੰਨੀ ਵੱਧ ਗਈ ਆ, ਘਰ ਘਰ ਨਸ਼ਾ ਵੇਚ ਰਿਹਾ ਵਾ। ਜੇ ਭਗਵੰਤ ਮਾਨ ਕਹਿੰਦੇ ਮੈਂ ਛੇ ਮਹੀਨੇ ਸੱਤ ਮਹੀਨੇ ਨਸ਼ਾ ਖਤਮ ਕਰ ਦੂੰਗਾ, ਉਹ ਅੱਜ ਮੇਰੇ ਦੋ ਸਾਲ ਤੋਂ ਉੱਪਰ ਸਮਾਂ ਹੋ ਗਿਆ, ਡਬਲ ਹੋ ਗਿਆ ਵਾ ਔਰ ਗਾਂਹ ਵੀ ਮੇਰੇ ਨਸ਼ਾ ਵੱਧਦਾ ਜਾਊਗਾ ਜੇਕਰ ਆਪਾਂ ਲੋਕ ਨਾ ਜਾਗਦੇ ਹੋਏਗਾ।
ਸਾਂਝਾ ਉਮੀਦਵਾਰ ਲੜ ਰਹੇ ਨੇ, ਕੀ ਏਜੰਡੇ ਲੈ ਕੇ ਆ ਰਹੇ ਹੋ?
ਸਾਡੇ ਏਜੰਡੇ ਆ ਜੀ ਪੰਜਾਬ ਆਪਣਾ ਪੰਜਾਬ ਨੂੰ ਖੁਸ਼ਹਾਲ ਬਣਾਉਣਾ, ਲੋਕ ਬੇਰੁਜ਼ਗਾਰ ਰੋਜ਼ਗਾਰ ਦੇਣਾ। ਸਭ ਤੋਂ ਵੱਡੀ ਜਿਹੜੀ ਕੋਹੜ ਇਸ ਟਾਈਮ ਪੰਜਾਬ ਤੇ ਨਸ਼ੇ ਆ, ਨਸ਼ੇ ਨੂੰ ਖਤਮ ਕਰਨਾ। ਇੰਨੇ ਕਹਿੰਦੇ ਖਿਮਾ ਚਾਹੇਗਾ। ਜੈ ਭੀਮ, ਜੈ ਭਾਰਤ।